ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਤਾਂ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਮੱਝ ਦਿਖਾਉਣੇ ਆ, ਦੁੱਧ ਚੰਗਾ ਗਾ ਤੇ ਮਗਰ ਇਹਦੀ ਹੈਗੀ ਕੱਟੀ, ਠੀਕ ਆ। ਇੱਕ ਦਿਖਾਉਣੀ ਤੁਹਾਨੂੰ ਨੀਲੀ ਰਾਵੀ ਮੱਝ, ਬਿਲਕੁਲ ਤਾਜੀ ਸੂਈ ਸੋਈ ਆ, ਬੱਚਾ ਮਗਰ ਫੀ ਮੇਲ ਕਾਫ ਹੈਗਾ। ਤੇ ਬਾਕੀ ਮੱਝ ਦਾ ਤੁਹਾਨੂੰ ਕੱਟ ਕੁੱਟ ਦਿਖਾ ਦੇਣਾ ਪਹਿਲਾਂ, ਟੇਢੇ ਕੱਟ ਦੇ, ਅੱਖਾਂ ਪਿਓਰ ਨੀਲੀਆਂ, ਠੀਕ ਹੈ। ਚਾਰੇ ਪੈਰ ਨੂੰ ਚਿੱਟੇ ਮਿਲਣਗੇ ਤੇ ਪੂਛ ਅੱਧੋ ਚਿੱਟੀ ਨਾਲ ਨੀਲੀ ਰਾਵੀ, ਮਤਲਬ ਪੂਰੇ ਕਰੈਕਟਰ ਜਿਹੜੇ ਆਪਾਂ ਆਮ ਦੇਖਣ ਚਾਹੁੰਦੇ ਉਹ ਪੂਰੇ ਕਰਦੇ, ਠੀਕ ਆ। ਇੱਕ ਤਾਂ ਮੱਝ ਇਹ ਬਾਈ ਨੇ ਸੇਲ ਕਰਦੇ, ਇੱਕ ਤੁਹਾਨੂੰ ਆਹ ਚੰਗੇ ਰਿਕਾਰਡ ਦੀ ਤੋਕੜ ਗੱਭਣ ਚੈੱਕ ਪਾਸ ਹੈ। ਤੇ ਬਾਕੀ ਜੋ ਵੀ ਭਰਾ ਜਿਹੜਾ ਨਾ ਖਰੀਦੂਗਾ ਉਹ ਤਸੱਲੀ ਦੀ ਆਪ ਕਰ ਲੂਗਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਉੱਤੇ ਹੋਏ ਨੰਬਰ 'ਤੇ ਸੰਪਰਕ ਕਰਨਾਗਾ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਠੀਕ ਹੈ, ਵਧੀਆ।
ਮਤਲਬ ਤੀਜੇ ਦਿਨ ਵੀਡੀਓ ਲੱਗ ਗਈ ਆਪਣੀ, ਹੁਣ ਤਾਂ ਮੂਹਰੇ ਰੇਸ ਦੇ ਤੇਰਾ ਕੰਮ ਦੀ ਪੂਰੀ ਸਾਰਿਆਂ ਨਾਲੋਂ।
ਹਾਂ, ਹਾਂਜੀ ਹਾਂਜੀ।
ਠੀਕ। ਤੇ ਬੱਚਿਆਂ ਨਹੀਂ, ਵਧੀਆ ਵਧੀਆ, ਚੰਗੀ ਚੰਗੀ ਗੱਲ ਆ ਨਾ ਜੀ।
ਹੁਣ ਵਿਹਲੇ ਆ, ਲੈ ਲਈਦੀ ਆ ਕੋਈ ਨਾ ਕੋਈ। ਹਾਂਜੀ, ਜੇ ਉਹ ਵਿਕ ਗਈਆਂ ਸੀ ਘੰਟੇ 'ਚ ਹੀ, ਇੰਸਟਾਗ੍ਰਾਮ ਤੇ ਵਿਕ ਗਈਆਂ।
ਤੇ ਆਪਾਂ ਉਹਦੇ ਬੱਚਿਆਂ ਦੀ ਵੀਡੀਓ ਪਾਈ ਸੀ ਗੱਭਣ ਦੀ ਇੰਸਟਾ, ਉਹ ਤਾਂ ਇੰਸਟਾਗ੍ਰਾਮ ਤੇ ਹੀ ਪਈ ਆ ਨਾ,
ਮੈਂ ਤੈਨੂੰ ਰੋਕਤਾ ਸੀ ਵੀ ਫੇਸਬੁੱਕ ਤੇ, YouTube ਤੇ ਨਾ ਪਾਈ, ਵੀ ਉਹ ਫਿਰ ਫੋਨ ਵਾਲੇ ਆਉਂਦੇ ਆ।
ਵੱਡੀ ਵੀਡੀਓ ਨਾ ਪਾਈ ਆਪਾਂ, ਬਾਹਲੇ ਆਉਂਦੇ ਹਨਾ।
ਹਾਂ, ਉਹਦੇ ਹੁਣ ਵੀ ਅੱਜ ਵੀ ਆਈ ਜਾਂਦੇ ਆ।
ਤੇ ਉਹ ਹਜੇ ਵੀ ਫੋਨ ਆਈ ਬੱਚਿਆਂ ਦੇ ਇੰਸਟਾਗ੍ਰਾਮ ਤੋਂ। ਠੀਕ ਆ। ਤੇ ਐਡਰੈਸ ਬੋਲ ਦਿਓ ਬਾਈ ਆਪਾਂ।
ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂ ਜੀ, ਠੀਕ ਹੈ। ਤੇ ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਚੌਦਾਂ ਜ਼ੀਰੋ ਜ਼ੀਰੋ ਛੇ ਸੌ ਇਕੱਤੀ।
ਠੀਕ ਹੈ। ਪਹਿਲੇ ਨੰਬਰ ਤੇ ਆਹ ਮੱਝ ਆ ਗਈ ਬਾਈ, ਤੋਕੜ ਗੱਭਣ ਚੈੱਕ ਪਾਸ ਹੈ।
ਹਾਂਜੀ, ਤੋਕੜ ਗੱਭਣ ਚੈੱਕ ਪਾਸ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ ਤੇ ਨੌ ਤੋਂ ਦਸ ਕਿਲੋ ਦੁੱਧ ਹੈ।
ਹਾਂਜੀ
ਹਰਿਆਣੇ ਦੀ ਹੈਗੀ ਹੈ ਇਹ, ਤਾਜ਼ੀ ਸੂਈ ਸਤਾਰਾਂ ਸੋਲਾਂ ਕਿਲੋ ਦੁੱਧ ਦਿੰਦੀ ਸੀ।
ਹਾਂਜੀ। ਤੇ ਤੁਹਾਨੂੰ ਅੱਡਰ ਦਿਖਾ ਦਿੰਦਾ, ਆਮ ਮੱਝਾਂ ਦਾ ਨਾ ਮੰਡੀ ਤੇ ਵਗ ਜਾਂ ਕਿਸੇ ਘਰਾਂ 'ਚ ਸੱਜਰ ਮੱਝ ਦਾ ਤੁਹਾਨੂੰ ਮਿੱਤਰ ਇੰਨਾ ਲੇਵਾ ਨਹੀਂ ਮਿਲਣਾ ਜਿੰਨਾ ਆਹ ਚਾਰ ਮਹੀਨੇ ਦੀ ਸਾਢੇ ਤਿੰਨ ਮਹੀਨੇ ਦੀ ਗੱਭਣ ਦਾ ਹੈਗਾ, ਠੀਕ ਆ। ਬਾਕੀ ਥਣਾਂ ਦਾ ਜਿਹੜਾ ਗੈਪਸ ਹੈ ਜਾਂ ਬਣਤਰ ਹੈ ਨਾ, ਅੱਡਰ ਦੀ ਕੁਆਲਿਟੀ ਬੜੀ ਚੰਗੀ ਹੈਗੀ। ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਆਪਾਂ ਦਿਖਾ ਦਿੰਦੇ ਹਾਂ। ਨੌ ਤੋਂ ਦਸ ਕਿਲੋ ਦੁੱਧ ਇਸ ਟਾਈਮ ਬਾਈਕ ਦਾ ਨੈਟ ਤਿਆਰ ਆ। ਦੁੱਧ ਜਿਹੜੀ ਮੇਨ ਨਾੜ ਹੈ ਇਹ ਵੀ ਚੈੱਕ ਕਰ ਸਕਦੇ। ਬਾਕੀ ਜਿਹੜੀ ਮੱਝ ਆ ਸੋਲਾਂ ਸਤਾਰਾਂ ਵਾਲੀ ਦਸ ਦੀ ਵੀ ਹੈਗੀ ਆ ਨਾ, ਤੇ ਮਗਰ ਕੱਟੀ ਹੈਗੀ ਨਾ, ਠੀਕ ਆ।
ਮਗਰ ਕੱਟੀ ਹੈ।
ਤੇ ਸਾਢੇ ਤਿੰਨ ਦੀ ਇਸ ਟਾਈਮ ਚੈੱਕ ਹੈ, ਜਿਹੜਾ ਲੈ ਕੇ ਉਹ ਚੈੱਕ ਕਰਾ ਕੇ ਲੈ ਜਾਓ ਜੀ।
ਹਾਂ, ਤੀਜੇ ਸੂਏ ਵਾਸਤੇ ਗੱਭਣ ਹੈ, ਦੂਜੇ ਸੂਏ।
ਦੂਜੇ ਸੂਕੇ ਤੀਜੇ ਵਾਸਤੇ ਗੱਭਣ ਹੈ, ਠੀਕ ਆ।
ਹਾਂ
ਬਾਕੀ ਮੱਝ ਦਾ ਕੱਦ ਕਾਠ ਵੀ ਮਿੱਤਰੋ ਬਹੁਤ ਚੰਗਾ ਗਾ, ਅੱਡਰ ਦੀ ਕੁਆਲਿਟੀ ਬੜੀ ਚੰਗੀ, ਥਣਾਂ ਦਾ ਗੈਪ ਕੂਪ ਬਹੁਤ ਸੋਹਣਾ ਗਾ। ਇੱਥੋਂ ਤੁਹਾਨੂੰ ਆਪਾਂ ਜਿਹੜੀ ਕਵੈਣੀ ਸਾਈਡ ਤੋਂ ਇਹ ਵੀ ਤੁਹਾਨੂੰ ਥਣਾਂ ਦੀ ਬਣਤਰ ਮੈਂ ਦਿਖਾ ਦੇਣਾ ਨਾ। ਦੁੱਧ ਵਾਲੀ ਜਿਹੜੀ ਮੇਨ ਨਾੜ ਇੱਧਰ ਵੀ ਚੈੱਕ ਕਰ ਸਕਦੇ ਹੋ, ਕਾਫੀ ਮੋਟੀ ਲੱਗੀ ਵੀ ਹੈਗੀ। ਤੇ ਬਾਕੀ ਜਿਹੜਾ ਭਰਾ ਖਰੀਦੂ ਦੋੜਾ ਚੋ ਸਕਦਾ, ਕੋਈ ਦਿੱਕਤ ਵਾਲੀ। ਤੋਰ ਕੇ ਫਿਰ ਆਪਾਂ ਮੱਝ ਨੂੰ ਤੋਰ ਕੇ ਸਾਡਾ ਇੱਥੋਂ ਬੈਕ ਸਾਈਡ ਦਾ ਅੱਡਰ ਦੀ ਕੁਆਲਿਟੀ ਚੈੱਕ ਕਰੋ ਨਾ, ਪਿੱਛੇ ਤੱਕ ਧੱਕ ਪਈ ਆ।
ਹਾਂਜੀ,
ਹਾਲਾਂਕਿ ਵੀਡੀਓ ਬਣਾਉਣ ਦਾ ਸਮਾਂ ਸਾਡਾ ਬਾਰਾਂ ਕੁ ਦਾ ਹੋਊ ਨਾ, ਹਾਂ ਇੱਕ ਇੱਕ ਪੌਣੇ ਦੋ ਹੋ ਗਏ, ਪੌਣੇ ਦੋ ਦਾ ਟਾਈਮ ਮਿੱਤਰੋ।
ਇੱਕ ਵੱਜ ਗਿਆ। ਹਾਂ, ਦੇਖ
ਹੂੰ ਇੱਥੋਂ ਨਿਗਾਹ ਮਾਰੋ ਮੱਝ ਦੀ ਚਾਲ ਚੂਲ ਚ। ਬਾਕੀ ਹਾਈਟ ਵਾਲੇ ਪੱਖ ਤੋਂ ਸੋਹਣੇ ਢਾਂਚੇ ਦੀ ਮੱਝ ਆ ਗਈ, ਕੋਈ ਨਹੀਂ ਲਿੱਸੀ ਲਾਵੀਂ, ਪੂਰੇ ਸੋਹਣੇ ਮਜ਼ਬੂਤ ਢਾਂਚੇ ਦੇ ਵਿੱਚ ਮੱਝ ਆ ਗਈ। ਤੇ ਬਾਕੀ ਤੁਹਾਨੂੰ ਮੈਂ ਟਾਈਮ ਨੋਟ ਕਰਾ ਦੇਣਾ ਨਾ, ਇੱਕ ਵੱਜ ਕੇ ਉਣੰਜਾ ਮਿੰਟ ਹੋ ਗਏ।
ਆ ਸੀ ਆ ਸੀ ਮਿਲਦੀ।
ਸ਼ਾਮ ਦੀ ਚਵਾਈ ਹਜੇ ਚਾਰ ਘੰਟੇ ਬਾਕੀ ਪੈ ਗਏ। ਉਸ ਹਿਸਾਬ ਨਾਲ ਜਿਹੜੀ ਮਤਲਬ ਚਵਾਈ ਦੀ ਤੇ ਥਣਾਂ ਦੀ ਅੱਡਰ ਦੀ ਬਣਤਰ ਦੀ ਜੱਜਮੈਂਟ ਤੁਸੀਂ ਕਰ ਲਿਓ, ਠੀਕ ਹੈ। ਤੇ ਬਾਕੀ ਕੱਟੀ ਤੁਹਾਨੂੰ ਦਿਖਾ ਦੇਣਾ, ਕੱਟੀ ਬੜੀ ਚੰਗੀ
ਕੱਟੀ ਦੇ ਥਾਂ ਐਡੀ ਐਡੀ ਦੂਰ ਹੈ।
ਹੁਣੇ ਤੋਂ ਹੈ।
ਹਾਂ,
ਹੂੰ ਹੂੰ ਸੰਨ ਬਹੁਤ ਹੈ ਨਾ, ਫਿਰ ਮਾਂ ਵਾਲੇ ਕਰੈਕਟਰ ਦਿਖਾਊਗੀ, ਮਾਂ ਦਾ ਸੰਨ ਬਹੁਤ ਪਿਆ ਸੰਨ ਦਾ।
ਇੱਕ ਆਹ ਸੀ, ਇੱਕ ਆਹ ਸੀ, ਇੱਕ ਆਹ ਸੀ, ਇੱਕ ਆਹ ਸੀ। ਹੂੰ ਹੂੰ
ਲੈ ਇਹਨੂੰ ਇੱਧਰ ਕਰ ਦੇ ਬਈ, ਫਿਰ ਆਪਾਂ ਨੀਲੀ ਦਿਖਾ ਦੀ ਨਾਲ ਆਪਾਂ ਇੱਥੋਂ ਬੈਕ ਨੂੰ ਦੁਬਾਰਾ ਦਿਖਾ ਦੇਣਾ ਮੱਝ।
ਹਾਂ
ਕਾਫੀ ਚੰਗੀ, ਅਸੀਂ ਕੋਲ ਆ ਕੇ ਦੇਖੋ ਨਾ, ਵੀਡੀਓ ਨਾਲ ਤੁਹਾਨੂੰ ਉੱਨੀ ਦੀ ਬਜਾਏ ਇੱਕੀ ਨਜ਼ਰ ਆਊਗੀ। ਘਰ ਦੇ ਨੂੰ ਐਨ ਸਕਦੇ। ਠੀਕ ਹੈ ਜੀ। ਤੇ ਇੱਥੋਂ ਦੁਬਾਰਾ ਖੜ੍ਹਦੇ ਥੋੜ੍ਹੀ ਜਿਹੀ ਅਡਰ ਦੀ ਕੁਆਲਿਟੀ ਦੁਬਾਰਾ ਤੁਹਾਨੂੰ ਸਮਾਰ ਕੇ ਦਿਖਾ ਦੇਣਾ ਨਾ, ਤਾਂ ਕਿਸੇ ਭਰਾ ਨੂੰ ਦੂਰ ਦਰਾਡੇ ਤੋਂ ਆਉਣਾ ਹੁੰਦਾਗਾ, ਕੋਈ ਦਿੱਕਤ ਨਾ ਲੱਗੇ ਉਹਨੂੰ। ਤੇ ਹੁਣ ਆ ਗਈ ਆਪਾਂ ਨੂੰ ਟੇਢੇ ਕੱਟ ਚ ਲੈਂਦੀ, ਤੇ ਆਪਣੇ ਏਰੀਏ 'ਚ ਤਾਂ ਮਿਲਦੀ ਬਹੁਤ ਘੱਟ ਇੱਧਰ ਤਾਂ ਇਹ।
ਹਾਂ, ਟੇਢੇ ਕੱਟ 'ਚ। ਹਾਂ, ਸੀਗੀ ਕਿਸੇ ਕੋਲੇ, ਯਾਰ ਦੋਸਤ ਕੋਲੇ, ਉਹ ਤੋਂ ਲਿਆਂਦੀ।
ਅੱਛਾ ਅੱਛਾ, ਅੱਖਾਂ ਦੋਨੇ ਨੀਲੇ ਆ ਗਏ ਨਾ ਪਿਓਰ।
ਹਾਂ, ਪਿਓਰ ਨੀਲੀਆਂ ਆ ਜ਼ਿਆਦੇ ਇਦੋਂ ਵੀ
ਹੂੰ, ਐ ਦੀਵਾ ਵਾਂਗੂ ਜਗਦੇ ਨਾ।
ਮੁੱਛ ਸਾਰਾ ਕੁਛ। ਹਾਂ,
ਹੂੰ, ਤੇ ਚਾਰੇ ਪੈਰ ਚਿੱਟੇ। ਕਿੰਨੇ ਕੁ ਦਿਨ ਦੀ ਸੂਈ ਬਾਈ ਇਹ?
ਹੈਂ, ਕੱਲ੍ਹ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਜ ਹੈਗੀ ਹੈਗੀ ਤਰੀਕ ਸੱਤ ਸਤਾਈ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਛੱਬੀ ਨੂੰ ਸੂਈ ਆ।
ਹਾਂ ਹਾਂ, ਛੱਬੀ ਨੂੰ ਸੂਈ ਹੈ।
ਤੇ ਬੋਲਾ ਬੋਲਾ ਤੇ ਕੱਢਿਆ ਤੇ ਧਾਰ ਧੂਰ ਪੂਰੀ ਪੋਲੀ ਆ।
ਪੂਰੀ ਵਧੀਆ ਮੋਟੀ ਪੋਲੀ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਕਿੰਨਾ ਦੁੱਧ ਪਾਉਂਦੀ ਆ?
ਦੁੱਧ ਤਾਂ ਹਜੇ ਆਪਾਂ ਤਾਂ ਕੱਲ੍ਹ ਹੀ ਚੋਈ ਹੈ।
ਨਹੀਂ ਨਹੀਂ ਦੱਸਿਆ ਉਹ ਮਾਲਕਾਂ ਨੇ।
ਦੋ ਮਾਲਕ ਕਹਿੰਦੇ ਗਿਆਰਾਂ ਬਾਰਾਂ ਕਿਲੋ ਦਿੰਦੀ ਸੀਗੀ ਪਹਿਲੇ ਸੂਏ, ਪਹਿਲੇ ਸੂਏ।
ਨਹੀਂ, ਜਾਇਜ਼ ਜਾਇਜ਼ ਗੱਲ ਹੈ, ਹੈਗੀ ਹੈ ਬਾਰਾਂ ਕਿਲੋ ਵਾਲੀ ਮੱਝ ਹੈਗੀ ਹੈ, ਕੋਈ ਸ਼ੱਕ ਨਹੀਂ।
ਹੁਣ ਦੂ ਦੂਜੇ ਆ ਹੁਣ।
ਹਾਂ, ਕੋਈ ਸ਼ੱਕ ਨਹੀਂ ਜੀ ਬਾਰਾਂ ਕਿਲੋ ਵਾਲੀ।
ਹਾਂ,
ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਇਹ ਵੀ ਦਿਖਾ ਦੇਣਾ, ਅਡਰ ਦੀ ਕੁਆਲਿਟੀ ਵੀ ਚੰਗੀ ਹੈ, ਥਣਾਂ ਦਾ ਜਿਹੜਾ ਗੈਪ ਸਾਈਜ਼ ਇਹ ਵੀ ਚੰਗਾ ਨਾ। ਚਾਰ ਥਣ ਦੋਨਾਂ ਮੱਝਾਂ ਦੇ, ਵੱਖਰੀ ਫੋਟਸਾਂ ਨਹੀਂ। ਦੇਖੋ ਥਣ ਬਿਲਕੁਲ ਮੁੱਠੀਆਂ ਲੱਗੇ।
ਧਾਰਾਂ ਵੀ ਮਾਰ ਦਿਆਂਗੇ ਜੇ ਮਾਰਨੀਆਂ ਇਹਦੀਆਂ।
ਚੱਲ ਆਪਾਂ ਤੋੜ ਦਿੰਦੇ ਹਾਂ ਮੱਝ ਨੂੰ, ਬਾਅਦ 'ਚ ਧਾਰਾਂ ਮਾਰ ਦਿੰਦੇ ਹਾਂ।
ਹਾਂ,
ਤੇ ਹਾਈਟ ਦੇ ਵਿੱਚ ਮੀਡੀਅਮ ਸਾਈਜ਼ 'ਚ ਆ ਗਈ ਇਹ। ਤੇ ਹਾਂ, ਮਧਰੀ ਗੋਡੀ 'ਚ ਆਪਾਂ ਜਿਹਨੂੰ ਕਹਿ ਦਿੰਦੇ।
ਹਾਈਟ ਨਹੀਂ ਬਾਹਲੀ। ਹਾਂ,
ਤੇ ਮਧਰੀ ਗੋਡੀ ਵਾਲੀ ਮੱਝ ਤੁਹਾਨੂੰ ਪਤਾ ਵੀ ਕਦੇ ਦੁੱਧ ਤੋਂ ਫਿਰ ਘੱਟ ਹੀ ਮਾਰ ਖਾਂਦੀ ਹੁੰਦੀ ਹੈ, ਜਿੰਨਾ ਕੁ ਦੁੱਧ ਹੁੰਦਾ ਲੱਗਾ ਉਹ ਪੂਰਾ ਕਰੀ ਜਾਂਦੀ ਹੁੰਦੀ ਹੈ ਨਾ ਆਪਦੇ ਆਪ 'ਚ। ਤੇ ਬਣਤਰ ਦੇਖ ਸਕਦੇ ਹੋਗੇ, ਤੇ ਥਣਾਂ ਦਾ ਜਿਹੜਾ ਸਾਈਜ਼ ਗੈਪ ਕਾਫੀ ਚੰਗਾ ਗਾ, ਚੰਗੀ ਆ ਮੱਝ। ਤੇ ਇੱਥੋਂ ਤੁਹਾਨੂੰ ਦੁਬਾਰਾ ਕੱਟ ਕੁੱਟ ਦਿਖਾ ਦਿੰਦੇ ਹਾਂ। ਚੰਗੇ ਬੱਚੇ ਨੀਲੀ ਨੀਲੀ ਰਾਵੀ ਆਪਾਂ ਲੈ ਸਕਦੇ ਜੇ ਚੰਗਾ ਟੀਕਾ ਭਰਾਈ। ਮੇਰਾ ਪਹਿਲਾਂ ਵਾਲਾ ਕਿਸੇ ਭਰਾ ਨੇ ਟੀਕਾ ਚੱਜ ਦਾ ਭਰਾਇਆ ਨਹੀਂ ਹੋਣਾਗਾ, ਇਸ ਕਰਕੇ ਥੋੜ੍ਹਾ ਜਿਹਾ ਬੱਚਾ ਜਿਹੜਾ ਕਾਲਾ ਹੀ ਆ, ਕੱਲ੍ਹ ਮੱਥੇ ਥੋੜ੍ਹਾ ਨੋਰਮਲ ਬੱਲ ਆ ਗਿਆ, ਹੋ ਸਕਦਾ ਕਾਲੇ ਮੁਹਰਾ ਦਾ ਮਤਲਬ ਜਿਹੜਾ ਸੀਮਨ ਭਰਾਤਾ ਹੋਵੇ ਨਾ। ਤੇ ਇੱਥੋਂ ਖੜਨੀ ਹੁਣ ਚੈੱਕ ਕਰ ਲਓ। ਮਾਰ ਦੇ ਧਾਰਾਂ ਫਿਰ ਆਪਾਂ
ਜੇ ਮਾਰਨਗੇ ਮਾਰ ਦਿੰਦੇ ਆ।
ਮਾਰ ਦਿੰਦੇ ਧਾਰਾਂ ਫਿਰ ਆਪਾਂ
ਭਾਂਡਾ ਲਿਆਵਾਂ?
ਆ ਥੱਲੇ ਮਾਰ ਦਿਆਂਗੇ। ਲਾ ਲਓ ਬੱਚਾ ਮਾੜਾ ਜਿਹਾ। ਪਿੰਡ ਬਾਈ ਦਾ ਕਿ ਮਿੱਤਰੋ ਫੂਲ, ਤਹਿਸੀਲ ਫੂਲ ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ, ਤੇ ਕਚਹਿਰੀਆਂ ਦੇ ਕੋਲ ਬਾਈ ਦਾ ਘਰ ਆ, ਹਾਕਮ ਸਿੰਘ ਬਾਈ ਦਾ ਨਾਮ ਹੈ। ਤੇ ਦੋ ਪਸ਼ੂ ਹੈ, ਉਹਨੇ ਬਾਈ ਕੱਟੂ ਸਾਡੇ ਪਸ਼ੂ ਮਾਂ ਕਰਦਾ। ਤੁਹਾਨੂੰ ਆਹ ਮੱਝ ਦੇ ਵਿੱਚ ਆਪਾਂ ਫੇਰ ਨਿਗਾਹ ਮਰਾ ਦਾਂ, ਤੋਕੜ ਗੱਭਣ ਦੇ ਵਿੱਚ ਕਾਫੀ ਚੰਗੀ ਹੈਗੀ। ਤੇ ਬਾਕੀ ਵੀਰ ਕਹਿੰਦਾ ਵੀ ਜੇ ਕੋਈ ਕੱਟੀ ਛੱਡਣੀ ਹੋਈ ਕਿਸੇ ਨੇ ਭਰਾ ਨੇ, ਕੱਟੀ ਛੱਡ ਵੀ ਸਕਦਾ। ਮਿਲਦੀ ਕੱਟੀ ਤੇ ਬਾਈ ਇਹ ਤੋਕੜ ਗੱਭਣ ਤਾਂ
ਊਂ ਵੀ ਮਿਲ ਪੈਂਦੀ ਆ ਕੱਟੀ ਤੇ ਵੀ।
ਦੋਨੇ ਟਾਈਮ ਮਿਲਦੀ ਆ।
ਹਾਂ।
ਠੀਕ ਆ, ਤੁਹਾਨੂੰ ਪਸ਼ੂ ਮਾਰ ਕੇ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ। ਕੋਈ ਸੱਜਰਾ ਦੇ ਖੜ ਜਾਂ ਤੋਕੜਾ, ਤੁਹਾਨੂੰ ਪਤਾ ਵੇਲੇ ਵੇਲੇ ਧਾਰ ਮਾਰਨੀ ਔਖੀ ਹੋ ਜਾਂਦੀ ਮੁੜ ਕੇ, ਪਤਾ ਨਹੀਂ ਦੁੱਧੋਂ ਭੱਜ ਜੇ।
ਹੂੰ, ਆ ਲੈ
ਲੈ ਬੱਚਾ ਪਾਸੇ ਕਰ ਦੋ ਬਈ, ਮੈਂ ਕਹਿੰਦਾ
ਬੱਚਾ ਪਾਸੇ ਕਰ ਲਾ।
ਲੈ ਮੈਨੂੰ ਫੜਾ ਬੱਚਾ, ਇੱਥੋਂ ਮਾਰ ਦੀ ਧਾਰ। ਹੂੰ, ਧਾਰ ਪੂਰੀ ਮੋਟੀ ਨਾ ਬਾਈ।
ਪੂਰੀ ਮੋਟੀ ਹੈ।
ਹੂੰ, ਬਿਲਕੁਲ ਬਿਲਕੁਲ।
ਹੂੰ ਬਾਕੀ ਕੋਈ ਐ ਨਹੀਂ ਵੀ ਉੱਪਰਾਂ ਨਹੀਂ ਮੰਨਦੀ, ਠੰਡੀ ਸੀਲ ਬੜੀ ਹੈ ਨਾ ਬਾਈ।
ਠੰਡੀ ਬਹੁਤ ਹੈ,
ਹੂੰ ਯਾਨੀ ਵੀ ਆਪ ਉੱਪਰਾ ਭੋਰਾ ਨਹੀਂ ਮੰਨਿਆ ਵੀ ਕੋਈ ਗੱਲ।
ਜਮਾਂ ਨਹੀਂ ਮੰਨਦੀ ਇਹ ਤਾਂ।
ਹਾਂ,
ਨੀਲੀਆਂ ਰਾਵੀਆਂ ਘੱਟ ਹੀ ਮੰਨਦੀਆਂ ਹੁੰਦੀਆਂ।
ਠੰਡੀ ਹੁੰਦੀ ਨਸਲ ਨਾ ਇਹ।
ਹਾਂ,
ਤੇ ਹੁਣ ਆਪਾਂ ਬਈ ਰੇਟ ਵਾਲੀ ਗੱਲ ਕਰੀਏ ਦੋਨਾਂ ਮੱਝਾਂ ਦੀ, ਰੇਟ ਵਾਲੇ ਪੱਖ ਤੋਂ ਕੀ ਕਰਾਂਗੇ?
ਦੋਨਾਂ ਦਾ ਹੀ ਇੱਕ ਲੱਖ ਦਸ ਦਸ ਹਜ਼ਾਰ ਹੈ।
ਇਹਦਾ ਇੱਕ ਲੱਖ ਦਸ ਹਜ਼ਾਰ ਹੈ, ਇਹਦਾ ਵੀ ਇੱਕ ਲੱਖ ਦਸ ਹਜ਼ਾਰ ਹੈ, ਦੋਨਾਂ ਦਾ ਦੋ ਲੱਖ ਵੀਹ ਬਣ ਗਿਆ।
ਇਹਦਾ ਵੀ ਇੱਕ ਦਸ, ਇਹਦਾ ਵੀ। ਹਾਂ, ਦੋ ਵੀਹ ਹੈ।
ਤੇ ਮਾਣ ਤਾਨ ਇਹਨਾਂ 'ਚ ਕੀ ਵਧੀਆ ਹੋਊਗਾ?
ਬਾ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਜ਼ਰੂਰੀ ਤਾਂ ਵੀ ਇੰਨੀ ਝੋਲੀ 'ਚ ਪਾਉਣੇ ਆਪਾਂ,
ਨਹੀਂ ਆਏ ਤਾਂ ਫਿਰ ਅਗਲਾ ਘਟਾਉਂਦਾ ਵਧਾਉਂਦਾ ਮਾੜੇ ਮੋਟੇ ਕਰ ਦਿਆਂਗੇ।
ਮੌਕੇ ਘਟਣਾ ਪਊਗਾ।
ਹਾਂ।
ਠੀਕ ਆ। ਤੇ ਇੱਕ ਦਸ ਮੁੱਲ ਕੀਤਾ ਬਾਈ ਨੇ ਨੀਲੀ ਰਾਵੀ ਦਾ, ਤੇ ਦੂਜੀ ਦਾ ਵੀ ਇੱਕ ਦਸ ਆ। ਜਿਹੜੇ ਭਰਾ ਨੂੰ ਫਿੱਟ ਆਉਣੀ ਆ, ਬਾਈ ਨਾਲ ਵਾਧਾ ਘਾਟਾ ਕਰ ਲਿਓ, ਕੋਈ ਗੱਲ ਨਹੀਂ, ਇਹ ਵੀ ਸੁੱਤ ਪੂਰੇ ਲਊਗਾ। ਬਾਕੀ ਆਹ ਮੱਝ ਮੈਂ ਸਤਾਰਾਂ ਅਠਾਰਾਂ ਕਿੱਲੋ ਵਾਲੀ ਹੈਗੀ, ਖੈਰ ਤੋਕੜ ਦਾ ਇੱਕ ਦਸ ਕੋਈ ਬਾਹਲਾ ਵੀ ਨਹੀਂ ਹੈਗਾ ਮੁੱਲ ਨਾ, ਚੰਗੀ ਹੈਗੀ। ਤੇ ਬਾਕੀ ਖਰੀਦਣ ਵਾਲਾ ਭਰਾ ਉਹਦਾ ਮਨ ਕੀ ਕਹਿੰਦਾ ਇਹ ਉਹ ਦੇਖ ਸਕਦਾ ਗਾ। ਧੰਨਵਾਦ ਜੀ।